ਮਤਲਬ ਆਹ ਬਾਰਡਰ ਵੰਡ ਤਾਂ ਵਿਸ਼ਵ ਯੁੱਧਾਂ ਤੋਂ ਬਾਅਦ ਹੋ ਗਈ, ਉਦੋਂ ਪਹਿਲਾਂ ਤਾਂ ਬਾਰਡਰ ਖੁੱਲ੍ਹੇ ਹੀ ਹੁੰਦੇ ਸੀ। ਠੀਕ ਹੈ ਨਾ, ਜਿੰਨਾ ਚਿਰ ਦੁਨੀਆ ਦੇ ਵਿੱਚ ਕ੍ਰਿਸਚਨ ਯਹੂਦੀਆਂ ਨੇ ਮਤਲਬ ਰਾਜ ਨਹੀਂ ਕੀਤਾ, ਉਦੋਂ ਪਹਿਲਾਂ ਮੁਸਲਮ ਅਕਸਰੀਅਤ ਰਹੀ ਹੈ। ਓਨਾ ਟਾਈਮ ਬਾਰਡਰ ਨਹੀਂ ਸੀ ਸੀਲ, ਕੋਈ ਵੀ ਬੰਦਾ ਕਿਤੋਂ ਕਿਤੇ ਵੀ ਜਾ ਸਕਦਾ ਸੀ। ਜੇ ਉੱਥੇ ਪੋਜ਼ਿਟਿਵ ਪੁਆਇੰਟ ਸੀ ਉਹਨਾਂ
ਪਾਸਪੋਰਟ ਵਾਲਾ ਕੰਮ ਨਹੀਂ ਹੈਗਾ ਸੀ ਉਦੋਂ।
ਪਾਸਪੋਰਟ ਵਾਲਾ ਸਿਸਟਮ ਨਹੀਂ ਸੀਗਾ। ਹੁਣ ਜਿਵੇਂ ਕੋਈ ਟੈਕਸ ਬਾਰਡਰ ਟੱਪਣ ਦਾ ਕਟਾਉਂਦੇ ਨੇ, ਹੁਣ ਕਟਾਉਂਦੇ ਨੇ, ਉਦੋਂ ਇਹੀ ਸਿਸਟਮ ਹੁੰਦਾ ਸੀ ਮਾੜਾ ਮੋਟਾ।
ਬਸ ਆਪਣੇ ਪਿੰਡਾਂ ਵਾਲਾ ਸਿਸਟਮ ਸੀ, ਜਿਵੇਂ ਆਪਾਂ ਇੱਕ ਦੂਜੇ ਪਿੰਡ 'ਚ ਜਾ ਸਕਦੇ ਹਾਂ ਹੁਣ।
ਹਾਂ, ਤੇ ਉਹ ਨੀਲੀ ਬਾਰ ਦੇ ਵਿੱਚੋਂ ਇਹ ਚੱਲਿਆ ਕੰਮ ਸਾਰਾ। ਉਹ ਅੱਜ ਵੀ ਨੀਲੀ ਬਾਰ ਦਾ ਏਰੀਆ ਜਿਹੜਾ ਹੁਣ ਪਾਕਿਸਤਾਨ ਦੇ ਵਿੱਚ, ਜੇ ਆਪਾਂ ਬੱਕਰੀਆਂ ਦਾ ਜ਼ਿਕਰ ਕਰੀਏ ਤੇ ਨੀਲੀ ਬਾਰ ਦੇ ਏਰੀਆ ਜਿਵੇਂ ਸਾਹੀਵਾਲ ਹੋ ਗਿਆ, ਉਕਾੜਾ ਹੋ ਗਿਆ, ਬਹਾਵਲ ਨਗਰ ਗਿਆ, ਉੱਥੇ ਬੱਕਰੀਆਂ ਬਹੁਤ ਪ੍ਰਫੁੱਲਤ ਨੇ। ਠੀਕ ਹੈ। ਤੇ ਜਿਹੜਾ ਆਪਣਾ ਆਹ ਪੁਆਧ, ਆਹ ਮਾਲਵਾ ਏਰੀਆ, ਦੁਆਬਾ ਏਰੀਆ, ਆਪਣੇ ਆਹ ਚੜ੍ਹਦੇ ਪੰਜਾਬ ਵਾਲਾ ਏਰੀਆ, ਇੱਧਰ ਨੂੰ ਪਸ਼ੂਆਂ ਦਾ ਕਿੱਤਾ ਉੱਧਰੋਂ ਹੀ ਲੋਕਾਂ ਨੇ ਲਿਆ ਲਿਆ ਕੇ ਪ੍ਰਫੁੱਲਤ ਕੀਤਾ ਹੈ।
ਇਸੇ ਉੱਧਰੋਂ ਹੀ ਆਇਆ ਹੋਇਆ।
ਉੱਧਰੋਂ ਆਇਆ ਹੋਇਆ। ਉਦੋਂ ਇਕੱਠੇ ਸੀ, ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਪਾਕਿਸਤਾਨ ਚੋਂ ਆਇਆ ਹੋਇਆ, ਪਾਕਿਸਤਾਨ ਤਾਂ ਬਹੁਤ ਬਾਅਦ ਚ ਬਣਿਆ। ਇਹ ਤਾਂ ਮਤਲਬ 1857 ਦਾ ਜਦੋਂ ਮਤਲਬ ਅੰਗਰੇਜ਼ਾਂ ਦਾ ਕਬਜ਼ਾ ਮੁਕੰਮਲ ਹੋਇਆ, ਇੱਥੇ ਪੰਜਾਬ ਤੇ ਹੋਇਆ, ਤੇ ਉਸ ਤੋਂ ਪਹਿਲਾਂ ਦਾ ਸਦੀਆਂ ਤੋਂ ਚੱਲਦਾ ਆਉਂਦਾ ਸੀ, ਬਹੁਤ ਦੇਰ ਤੋਂ ਚੱਲਦਾ ਆਉਂਦਾ ਸੀ। ਫਿਰ ਅੰਗਰੇਜ਼ਾਂ ਨੇ ਇਹਨੂੰ ਪੰਜਾਬ ਨੂੰ ਆਪਣੇ ਵਾਲੇ ਹਿਸਾਬ ਨਾਲ ਮਤਲਬ ਵਰਤਣ ਦੀ ਖਾਤਰ ਵੰਡਣਾ ਸ਼ੁਰੂ ਕਰਤਾ, ਨਹਿਰੀ ਸਿਸਟਮ, ਨਹਿਰਾਂ ਵੰਡਣੀਆਂ ਸ਼ੁਰੂ ਕਰਤੀਆਂ ਤੇ ਫਿਰ ਬਾਰਾਂ ਵੀ ਖਤਮ ਕਰਤੀਆਂ ਉਹਨਾਂ ਨੇ।
ਅੱਛਾ, ਅੰਗਰੇਜ਼ਾਂ ਨੇ ਖਤਮ ਕਰਤੀਆਂ?
ਅੰਗਰੇਜ਼ਾਂ ਨੇ ਬਾਰਾਂ ਦਾ ਏਰੀਆ ਖਤਮ ਕਰਿਆ ਸੀ। ਚਾਹੇ ਉਹਨੂੰ ਤਰੱਕੀ ਮੰਨ ਲਓ ਤੁਸੀਂ, ਨਹਿਰਾਂ ਕੱਢ ਕੇ ਖੇਤੀਬਾੜੀ ਲਈ ਕਰਕੇ ਆ, ਇੱਥੋਂ ਮਤਲਬ ਚੀਜ਼ਾਂ ਆਪਦੇ ਉਹਨਾਂ ਨੇ ਮਤਲਬ ਲਈ ਕੱਢ ਕੱਢ ਕੇ ਲੈ ਜਾਣੀਆਂ ਸੀ। ਰੋਡਾਂ, ਰੇਲਾਂ, ਨਹਿਰਾਂ ਦਾ ਸਿਸਟਮ ਅੰਗਰੇਜ਼ਾਂ ਨੇ ਲਿਆਂਦਾ ਇੱਥੇ।